ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ Amandeep Kaur Punjabi cooking and Punjabi culture ਤੁਹਾਡਾ ਸਵਾਗਤ ਕਰਦੀ ਹਾਂ। ਹੋਰ ਸੁਣਾਓ ਜੀ ਸਾਰਿਆਂ ਦਾ ਕੀ ਹਾਲ ਚਾਲ ਹੈ? ਉਮੀਦ ਕਰਦੀ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੇ ਆਪਾਂ ਕਰ ਰਹੇ ਹਾਂ ਜੀ ਦੁਪਹਿਰ ਦੀ ਸਬਜ਼ੀ ਦੀ ਤਿਆਰੀ। ਤੇ ਕੱਲ ਆਪਾਂ ਨੇ ਚੱਪਣ ਕੱਦੂ ਹਨਾ ਆਪਣੇ ਘਰ ਦੇ ਤੋੜੇ ਸੀਗੇ। ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ ਵੀ ਇਹ ਚੱਪਣ ਕੱਦੂ ਜਿਹੜੇ ਬਿਨਾਂ ਰੇ ਸਪਰੇ ਤੋਂ ਹਨਾ, ਬਿਨਾਂ ਦਵਾਈ ਤੋਂ ਚੱਪਣ ਕੱਦੂ ਆਪਣੇ ਹੋਏ ਹੋਏ ਨੇ। ਤੇ ਅੱਜ ਆਪਾਂ ਬਣਾਵਾਂਗੇ ਜੀ ਚੱਪਣ ਕੱਦੂਆਂ ਦੀ ਸਬਜ਼ੀ। ਵੈਸੇ ਤਾਂ ਅਸੀਂ ਚੱਪਣ ਕੱਦੂਆਂ ਦੀ ਸਬਜ਼ੀ ਦੇ ਵਿੱਚ ਆਲੂ ਵੀ ਪਾ ਲੈਂਦੇ ਹਾਂ, ਪਰ ਅੱਜ ਨਾ ਮੇਰਾ ਦਿਲ ਕਰ ਰਿਹਾ ਵੀ ਆਲੂ ਨਹੀਂ ਪਾਣੇ ਆਪਾਂ ਨੇ ਇਹਦੇ ਵਿੱਚ, ਕੱਲੇ ਚੱਪਣ ਕੱਦੂ ਐਦਾਂ ਹੀ ਬਣਾਉਣੇ ਆ। ਬਾਕੀ ਤੁਹਾਨੂੰ ਵੀ ਦੱਸੂਗੀ ਹਨਾ ਵੀ ਚੱਪਣ ਕੱਦੂ ਆਪਾਂ ਕਿੱਦਾਂ ਬਣਾਵਾਂਗੇ। ਅੱਜ ਫੇਰ ਹਨਾ ਦੋ ਤਿੰਨ ਛੋਟੇ ਛੋਟੇ ਚੱਪਣ ਕੱਦੂ ਹੋਰ ਹੋ ਰਹੇ ਨੇ, ਫਿਰ ਮੈਂ ਉਹ ਤੋੜੇ ਨਹੀਂ ਹੈਗੇ। ਸਰਦਾਰ ਜੀ ਪਤਾ ਕੀ ਕਹਿਣਗੇ, ਉਹਨਾਂ ਨੂੰ ਕਹਿਣਗੇ ਟਿੰਡਿਆਂ ਦੀ ਸਬਜ਼ੀ ਹੈ, ਮੈਂ ਨਹੀਂ ਖਾਂਦਾ ਹੈਗਾ। ਮੰਮੀ ਕਹਿਣਗੇ, ਕਹਿੰਦੇ ਆਪਾਂ ਨੇ ਟਿੰਡੇ ਵੀ ਲੈ ਕੇ ਆਉਣੇ ਇੱਕ ਦਿਨ ਵੀ ਖਿਲਾ ਕੇ ਦਿਖਾਣੇ। ਕਹਿੰਦੇ ਅੱਗੇ ਵਿਆਹਾਂ ਦੇ ਵਿੱਚ ਨਾ ਟਿੰਡਿਆਂ ਦੀ ਸਬਜ਼ੀ ਬਣਦੀ ਸੀਗੀ, ਭਰਵੇਂ ਟਿੰਡੇ। ਤੇ ਹੁਣ ਅੱਜ ਕੱਲ੍ਹ ਤਾਂ ਆਮ ਹੋਈ ਵੀ ਟਿੰਡੇ ਦੀ ਸਬਜ਼ੀ ਹੈ ਨਾ, ਟਿੰਡਸਾ ਵੀ ਕਹਿ ਦਿੰਦੇ ਤੇ ਟਿੰਡੇ ਵੀ ਕਹਿ ਦਿੰਦੇ ਉਹਨਾਂ ਨੂੰ। ਤੇ ਬਾਕੀ ਸਾਰੇ ਕੰਮ ਕਾਰ ਆਪਾਂ ਨੇ ਨਿਪਟਾ ਲਏ ਆਪਣੇ। ਤੇ ਮੰਮੀ, ਸਰਦਾਰ ਜੀ, ਪਾਪਾ ਜੀ ਗਏ ਹੋਣੇ ਰਾਜ ਰਾਜਪੁਰੇ ਨੂੰ, ਥੋੜ੍ਹਾ ਜਿਹਾ ਕੰਮ ਸੀਗਾ ਉਹਨਾਂ ਨੂੰ, ਤੇ ਪਾਪਾ ਜੀ ਨੇ ਦਵਾਈ ਲੈਣੀ ਸੀਗੀ। ਮੈਂ ਕਿਹਾ ਤੁਸੀਂ ਜਾ ਆਓ ਚਲੋ। ਤੇ ਬਸ ਆਪਾਂ ਨੇ ਬਾਹਰ ਥੋੜ੍ਹਾ ਜਿਹਾ ਵਿਹੜਾ ਧੋ ਲਿਆ ਸੀਗਾ, ਕੱਪੜੇ ਨਿਬੇੜ ਤੇ। ਮੇਰੀ ਨਾ ਗਰਦਨ ਦੁਖ ਰਹੀ ਸਵੇਰ ਦੀ, ਗਰਦਨ ਤੇ ਢੂਹੀ। ਸਰਦਾਰ ਜੀ ਕਹਿੰਦੇ ਪਹਿਲਾਂ ਮੰਮੀ ਤੇ ਪਾਪਾ ਜੀ ਨੂੰ ਦਵਾਈ ਦਵਾ ਲਿਆ ਨਾ, ਜਿਹੜੇ ਕੰਮ ਨੇ ਉਹ ਕਰ ਆਉਂਦੇ ਆ, ਫਿਰ ਕਹਿੰਦੇ ਤੈਨੂੰ ਲੈ ਕੇ ਜਾਊਂਗਾ, ਤੈਨੂੰ ਦਵਾਈ ਦਵਾ ਕੇ ਲਿਆਉਂਗਾ। ਮੈਂ ਕਿਹਾ ਚਲੋ ਠੀਕ ਹੈ। ਲਓ ਜੀ ਆਪਾਂ ਦੁਪਹਿਰ ਦਾ ਰੋਟੀ ਪਾਣੀ ਦਾ ਨਿਬੇੜ ਲਈਏ ਨੇ। ਟਾਈਮ ਹੋ ਗਿਆ ਜੀ ਸਾਢੇ ਗਿਆਰਾਂ। ਬਸ ਇੱਕ ਪਾਸੇ ਸਬਜ਼ੀ ਬਣ ਜੂਗੀ, ਇੱਕ ਪਾਸੇ ਆਟਾ ਗੁੰਨ੍ਹ ਕੇ ਮੈਂ ਰੋਟੀ ਤਾਰ ਦੇਣੀ ਹੈ। ਤੇ ਨਾਲੇ ਬਣਾ ਕੇ ਰੱਖਦੀ ਹਾਂ ਸ਼ਰਦਈ, ਠੰਡਿਆਈ ਜਿਹਨੂੰ ਕਹਿੰਦੇ ਆ। ਅੱਜ ਕੱਲ੍ਹ ਜਿਹੜਾ ਸ਼ਰਦਈ ਦਾ ਬਹੁਤ ਜ਼ਿਆਦਾ ਹਨਾ ਉਹ ਚੱਲ ਰਿਹਾ ਵੀ ਸ਼ਰਦਈ ਠੰਡੀ ਹੁੰਦੀ ਹੈ, ਵੈਸੇ ਹੁੰਦੀ ਹੈ ਇਹ ਠੰਡੀ, ਸਹੀ ਗੱਲ ਹੈ ਹਨਾ। ਤੇ ਫਿਰ ਕਿਸੇ ਦਿਨ ਆਪਾਂ ਤੁਹਾਨੂੰ ਸ਼ਰਦਈ ਦੀ ਰੈਸਪੀ ਵੀ ਦਵਾਂਗੇ, ਪਰ ਫਿਲਹਾਲ ਆਪਾਂ ਜਿਹੜੀ ਪੈਕੀ ਪੈਕਟ ਵਾਲੀ ਸ਼ਰਦਈ ਲਿਆਂਦੀ ਹੋਈ ਹੈ, ਦੋ ਦਿਨ ਹੋ ਗਏ ਮੈਂ ਉਦੋਂ ਵੀ ਸਰਦਾਰ ਜੀ ਨੂੰ ਸ਼ਰਦਈ ਬਣਾ ਕੇ ਦਿੰਦੀ ਹਾਂ ਹਨਾ। ਠੰਡਾ ਠੰਡਾ ਰਿਲੀਫ ਹੁੰਦਾ ਹੈ ਗਰਮੀ ਚੋਂ ਬਾਹਰੋਂ ਆ ਕੇ ਹਨਾ। ਹੁਣ ਤਾਂ ਵੈਸੇ ਇਹੀ ਕਦੇ ਨਿੰਬੂ ਪਾਣੀ ਪੀ ਲਓ, ਕਦੇ ਕੱਚੀ ਲੱਸੀ ਪੀ ਲਓ, ਕਦੇ ਮਿੱਠੀ ਲੱਸੀ ਪੀ ਲਓ, ਇਹੀ ਕੁਛ ਚੱਲਣਾ ਹੈ ਹੁਣ ਤਾਂ, ਕਿਉਂਕਿ ਗਰਮੀਆਂ ਵਾਲੀਆਂ ਨੇ। ਹਾਏ ਅੱਜ ਤਾਂ ਇੰਨੀ ਜ਼ਿਆਦਾ ਗਰਮੀ ਹੋਈ ਪਈ ਹੈ ਨਾ, ਪੱਖੇ ਨੀਚੇ ਵੀ ਨਹੀਂ ਬੈਠਿਆ ਜਾ ਰਿਹਾ ਹੈਗਾ। ਜੇ ਪੱਖਾ ਬੰਦ ਕਰ ਦੋ ਨਾ ਮਾੜੀ ਜਿਹੀ ਦੇਰ, ਜਿਵੇਂ ਝਾੜੂ ਪੋਚਾ ਲਾਇਆ ਸੀਗਾ, ਉਦੋਂ ਵੀ ਗਰਮੀ ਲੱਗਦੀ, ਘਬਰਾਹਟ ਜਿਹੀ ਹੋ ਰਹੀ ਹੈ ਅੱਜ ਤਾਂ।
ਇਹ ਚੱਪਣ ਕੱਦੂ ਵਿੱਚ ਵਿੱਚ ਜ਼ਿਆਦਾ ਵੱਡੇ ਹੋ ਗਏ। ਅਸੀਂ ਵੀ ਲਾਹਾ ਕਰ ਲਿਆ ਵੀ ਚੱਲ ਸਬਜ਼ੀ ਬਣ ਤਾਂ ਜਾਊਗੀ ਕੁਛ ਚੱਪਣ ਕੱਦੂਆਂ ਦੀ। ਸਾਡੇ ਘਰੇ ਨਾ ਪਹਿਲਾਂ ਪਹਿਲਾਂ ਸਬਜ਼ੀਆਂ ਚਾਹ ਕੇ ਖਾਂਦੇ ਆ, ਬਣਾ ਮਤਲਬ ਕਿ ਲੱਗੀਆਂ ਹੋਈਆਂ, ਫਿਰ ਉਸ ਤੋਂ ਬਾਅਦ 'ਚ ਤਾਂ ਬਸ ਅਸੀਂ ਵੰਡਣ ਤੇ ਰਹਿੰਦੇ ਹਾਂ, ਕਦੇ ਕਿਸੇ ਨੂੰ ਦੇਤੀ, ਕਦੇ ਕਿਸੇ ਨੂੰ ਦੇਤੀ, ਕਿਉਂਕਿ ਫਿਰ ਅੱਕ ਜਾਂਦੇ ਆ ਖਾ ਕੇ ਸਬਜ਼ੀ। ਕੁਛ ਅਜੇ ਉੱਤਰ ਥੋੜ੍ਹੀ ਰਹੀ ਹੈ, ਜੇ ਜ਼ਿਆਦਾ ਉਤਰਨ ਲੱਗ ਗਈ ਹੈ ਨਾ ਫਿਰ ਚਲੋ ਐਂ ਵੀ ਦੇ ਦਿਓ ਹਨਾ ਇੱਧਰ ਉੱਧਰ। ਮੈਂ ਸਗੋਂ ਕਹਿ ਰਹੀ ਸੀਗੀ ਸਰਦਾਰ ਜੀ ਨੂੰ, ਮੈਂ ਕਿਹਾ ਸਬਜ਼ੀ ਲਿਆਇਓ ਕੋਈ ਆਉਂਦੇ ਹੋਏ, ਚੱਪਣ ਕੱਦੂ ਦੀ ਸਬਜ਼ੀ ਉਦੋਂ ਨੇ ਨਹੀਂ ਖਾਣੀ ਹੈਗੀ। ਅੱਗੇ ਤਾਂ ਮੈਂ ਸਵੇਰੇ ਸਬਜ਼ੀ ਬਣਾ ਲੈਂਦੀ ਹਾਂ, ਅੱਜ ਬਸ ਸਵੇਰੇ ਅਸੀਂ ਆਲੂ ਦੇ ਪਰਾਂਠੇ ਬਣਾ ਲਏ, ਉਦੋਂ ਕਹਿੰਦੇ ਮੈਂ ਆਲੂ ਦੇ ਪਰਾਂਠੇ ਖਾਣੇ ਆ, ਫਿਰ ਅਸੀਂ ਸਾਰਿਆਂ ਨੇ ਆਲੂ ਦੇ ਪਰਾਂਠੇ ਖਾ ਲਏ ਅੱਜ। ਖਾਣੇ ਤਾਂ ਉਹਨੇ ਹੁਣ ਵੀ ਨਹੀਂ ਇਹ ਸਬਜ਼ੀ, ਦੇਖਦੇ ਹਾਂ ਉਹਦੇ ਵਾਸਤੇ ਕੀ ਬਣਾਉਂਗੀ। ਬਸ ਮਸਾਲਾ ਤਿਆਰ ਕਰਕੇ। ਲਓ ਜੀ, ਇੱਧਰ ਮਸਾਲਾ ਪੀਸ ਲਈਏ ਆਪਾਂ, ਤੇ ਇੱਧਰ ਰੱਖ ਲਈ ਇੱਕ ਪਾਸੇ ਕੜਾਹੀ। ਆਏ, ਇੱਕ ਤਾਂ ਢੂਹੀ ਨੇ ਦਰਦ ਕਰਿਆ ਪਿਆ ਅੱਜ ਮੇਰੀ। ਅੱਜ ਮਸਾਲਾ ਆਪਾਂ ਜ਼ਿਆਦਾ ਬਰੀਕ ਨਹੀਂ ਪੀਸਦੇ ਹੈ, ਕਿਉਂਕਿ ਉਦੋਂ ਨੇ ਖਾਣੀ ਨਹੀਂ, ਦਰਦਰਾ ਜਿਹਾ ਹੀ ਰੱਖੂੰਗੀ ਅੱਜ ਤਾਂ ਮਸਾਲਾ। ਤੇ ਇੱਧਰ ਚੱਪਣ ਕੱਦੂ ਚੀਰ ਲਿਆ, ਇਹਦੇ ਵਿੱਚ ਹੀ ਹਰੀ ਮਿਰਚਾਂ ਚੀਰ ਦਿੰਦੀ ਹਾਂ।
ਫਿਰ ਤੋੜ ਕੇ ਲਿਆਵਾਂਗੇ ਆਪਾਂ ਧਨੀਆ। ਧਨੀਆ ਪਾ ਦਾਂਗੇ ਇਹਦੇ ਵਿੱਚ। ਲੋ ਜੀ, ਹੁਣ ਪਾ ਦਾਂਗੇ ਇਹਦੇ ਵਿੱਚ ਆਪਾਂ ਲਸਣ ਤੇ ਪਿਆਜ਼ ਜਿਹੜੇ ਪੀਸ ਕੇ ਰੱਖੇ ਹੋਏ ਨੇ। ਇੰਨੇ ਮਸਾਲਾ ਭੁੰਨਣਾ ਹੋਣਾ, ਇੰਨੇ ਮੈਂ ਆਟਾ ਗੁੰਨ ਦੇਣਾ। ਅੱਜ ਫੇਰ ਹੈ ਨਾ ਸ਼ੇਰੂ ਜਿਹੜਾ ਸਰਦਾਰ ਜੀ ਨਾਲ ਟਰੈਕਟਰ ਤੇ ਬੈਠ ਕੇ ਖੇਤਾਂ 'ਚ ਚਲਿਆ ਗਿਆ ਫੇਰ। ਸਰਦਾਰ ਜੀ ਕਹਿੰਦੇ ਛੱਡ ਕੇ ਆਉਣਾ ਹੈ। ਫਿਰ ਸਾਨੂੰ ਉਦਮ ਤੋਂ ਵੀ ਐ ਹੁੰਦਾ ਹੈ ਹਨਾ ਵੀ ਉਦਮ ਕਹੂਗਾ ਕਿਉਂ ਛੱਡ ਕੇ ਆਏ ਆ। ਚਲੋ ਦੇਖੀ ਜਾਊਗੀ ਕੀ ਬਣੂਗਾ। ਇਹ ਤੋਂ ਸਾਨੂੰ ਐ ਵੀ ਡਰ ਰਹਿੰਦਾ, ਜਿਹੜੇ ਟੋਮੀ ਤੇ ਜੈਰੀ ਹੈ ਨਾ, ਉਹ ਕਿਸੇ ਨੂੰ ਵੱਢਦੇ ਨਹੀਂ ਹੈਗੇ, ਉਹ ਭੌਂਕ ਕੇ ਹਟ ਜਾਂਦੇ ਨੇ। ਇਹ ਐ ਭੱਜ ਕੇ ਪੈਂਦੇ ਆ, ਸਾਨੂੰ ਡਰ ਲੱਗਦਾ ਵੀ ਕਿਤੇ ਕਿਸੇ ਨੂੰ ਵੱਢ ਨਾ ਲਵੇ ਉਹ। ਇਹਨੂੰ ਹਜੇ ਪਹਿਚਾਣ ਨਹੀਂ ਹੈਗੀ ਵੀ ਇਹ ਬੰਦੇ ਇੱਥੇ ਆ ਰਹੇ ਨੇ ਜਾਂ ਨਹੀਂ, ਹਨਾ। ਜਿਵੇਂ ਹੁਣ ਨਿਆਣਿਆਂ ਵਾਲੇ ਘਰ ਨੇ, ਛੋਟੇ ਛੋਟੇ ਨਿਆਣੇ ਆ ਜਾਂਦੇ ਨੇ ਇੱਧਰੋਂ ਹਨਾ, ਮਾਸੀ ਦੇ ਪੋਤਾ ਪੋਤੀ ਵੀ, ਤਾਂ ਕਰਕੇ ਸਾਨੂੰ ਡਰ ਵੀ ਲੱਗਦਾ ਏ। ਇੰਨੇ ਆਟੇ ਦੀ ਜਿਹੜੀ ਕਣੀ ਜੀ ਮਰ ਜੂਗੀ।
ਲਓ ਜੀ, ਆਟਾ ਗੁੰਨ ਹੋ ਗਿਆ ਆਪਣਾ। ਲੋ ਜੀ, ਸਬਜ਼ੀ 'ਚ ਆਪਾਂ ਨੇ ਬਿਲਕੁਲ ਵੀ ਆਲੂ ਨਹੀਂ ਪਾਏ ਹੈਗੇ, ਬਿਨਾਂ ਆਲੂਆਂ ਤੋਂ ਬਣਾਈ ਇਹ ਸਬਜ਼ੀ। ਤੇ ਜਦੋਂ ਇਹ ਐਨ ਰਿੱਝ ਜੂਗੀ, ਬਣ ਜੂਗੀ ਨਾ, ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਦਾਂਗੇ। ਦੁੱਧ ਵਾਲੇ ਕੱਦੂ ਬਣਾਵਾਂਗੇ ਆਪਾਂ, ਸਵਾਦ ਬਣਦਾ ਹੈ। ਇੱਕ ਤਾਂ ਇਹ ਛੇਤੀ ਉਹ ਹੋ ਜਾਣੀ ਕਿਉਂਕਿ ਘਰ ਦੀ ਹੈ ਨਾ, ਘਰ ਦੀ ਸਬਜ਼ੀ ਜਿਹੜੀ ਆਪਣੀ ਹੁੰਦੀ ਹੈ ਨਾ, ਉਹ ਇੱਕ ਤਾਂ ਜਲਦੀ ਬਣਦੀ ਹੈ ਕਿਉਂਕਿ ਕੱਚੀ ਹੁੰਦੀ ਹੈ, ਤੇ ਇੱਕ ਇਹ ਹੁੰਦਾ ਵੀ ਆਪਣੀ ਫਰੈਸ਼ ਤੋੜੀ ਹੁੰਦੀ ਹੈ ਹਨਾ, ਤਾਂ ਕਰਕੇ। ਤੇ ਵਿੱਚ ਮੇਰੀ ਮੰਮੀ ਦਾ ਫੋਨ ਆ ਗਿਆ ਸੀਗਾ ਹਨਾ, ਮੈਂ ਸਬਜ਼ੀ ਤੜਕ ਰਹੀ ਸੀਗੀ, ਫਿਰ ਤਾਂ ਕਰਕੇ ਮੈਨੂੰ ਜਿਹੜੀ ਵੀਡੀਓ ਬੰਦ ਕਰਨੀ ਪੈ ਗਈ, ਨਹੀਂ ਤਾਂ ਤੁਹਾਨੂੰ ਆਪਾਂ ਪੂਰੀ ਵੀਡੀਓ ਦਿਖਾਉਂਦੇ, ਫੁੱਲ ਵਲੌਗ। ਲੋ ਜੀ, ਇੱਧਰ ਸਬਜ਼ੀ ਬਣ ਰਹੀ ਹੈ ਤੇ ਨਾਲ ਦੀ ਨਾਲ ਆਪਾਂ ਰੱਖ ਲਈਏ ਤਵਾ ਤੇ ਇੱਕ ਪਾਸੇ ਆਪਾਂ ਰੋਟੀ ਤਾਰਦੀ ਹੈ ਹਨਾ। ਅੱਜ ਤਾਂ ਕਿਆ ਸੋਹਣਾ ਬੈਠ ਕੇ ਜਾ, ਜੈਰੀ ਨੂੰ ਬੇਚੈਨੀ ਲੱਗ ਰਹੀ ਹੈ। ਦੇਖੀ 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 ਕਿਆ ਕਰ ਰਹੇ ਹੈ। ਕਿਆ ਸੋਹਣਾ ਉਹਦੇ ਉੱਪਰ ਬੈਠ ਕੇ, ਮਰਾਟ ਉੱਪਰ ਚੜ ਕੇ ਸੀਟ ਦੇ ਉੱਪਰ। ਜੈਰੀ ਨੂੰ ਬੇਚੈਨੀ ਇੰਨੀ ਲੱਗ ਰਹੀ ਨੇ ਵੀ ਉਹ ਕਿੱਥੇ ਜਾ ਰਿਹਾ, ਮੈਨੂੰ ਵੀ ਬਿਠਾਓ। ਟੋਮੀ ਵੀ ਗਿਆ। ਦੋਏ ਕੁੱਤਿਆਂ ਨੂੰ ਜੇ ਬੇਚੈਨੀ ਲੱਗ ਰਹੀ ਹੈ। ਸ਼ੇਰੂ ਬੈਠੇ ਨਹੀਂ, ਪੌੜੀਆਂ ਕੇ ਹੇਠ ਤਾਂ ਹੈ ਨਹੀਂ। ਉਹ ਹਾਂ, ਉਹ ਤਾਂ ਟਰੈਕਟਰ ਬੈਠ ਕੇ ਲੰਘ ਗਿਆ, ਉਹਦਾ ਟਰੈਕਟਰ ਮਸੋਂ ਮਿਲਾ ਏ ਨਾ। ਸਵੇਰੇ ਕਿਆ ਹੋਇਆ ਤਾਂ ਕਰਤੇ ਵੀ ਛੱਡਿਆ ਆਣਾ ਆਹ ਸ਼ੇਰੂ।
ਕਿਆ? ਟਰੈਕਟਰ ਵੀ ਦਿੰਦੇ ਉਸ ਨੂੰ।
ਹੂੰ।
ਲੋ ਜੀ, ਰੋਟੀ ਪਾਣੀ ਦਾ ਕੰਮ ਨਿਬੇੜ ਕੇ ਤਾਂ ਆਪਾਂ ਪੈ ਵੀ ਲਏ ਹਨਾ, ਤੇ ਹੁਣ ਵੱਜ ਰਹੇ ਜੀ ਸ਼ਾਮ ਦੇ ਪੰਜ, ਤੇ ਆਪਾਂ ਆ ਗਏ ਮੱਝਾਂ ਕੋਲੇ।
ਬੂਟ ਪਾਇਆ ਉੱਪਰ।
ਕੱਢ ਦੋ ਇੰਨੇ, ਮੈਂ ਤਾਂ ਕੱਢ ਵੀ ਦੇਣੀ ਆ, ਕੱਢ ਦੇ।
ਬੂਟ ਪਾਇਆ ਬਾਪੇ। ਦਾਂਤ ਕਿੱਥੇ? ਦਾਂਤ।
ਦਾਦਾ ਉਰੇ ਹੋਣਾ।
ਮੈਂ ਦਾਂਤ ਕਿੱਥੇ? ਹਾਂ, ਕਿੱਥੇ?
ਹੈ ਹੀ ਨਹੀਂ ਉਰੇ।
ਹਾਂ, ਠੀਕ ਠੀਕ ਹੈ।
ਘਰੇ ਬਾਹਰ ਆ ਕੇ ਤੇ ਨਾ ਮੂੰਹ ਨੂੰ ਸੇਕ ਵੱਜ ਰਿਹਾ, ਇੰਨਾ ਜ਼ਿਆਦਾ ਹੋ ਰਿਹਾ। ਬੀਜ ਤਾਂ ਭਿਓਇਆ ਨਹੀਂ ਹੈਗਾ।
ਇੱਥੇ ਬੈਠੇ।
ਹੈ ਆ ਤਾਂ ਟੋਮੀ ਹੈ, ਜੈਰੀ ਟੋਮੀ ਟੱਪ ਭਰਿਆ ਪਿਆ ਬੀਜ ਤਾਂ।
ਨਾ। ਨਹੀਂ ਵੀ ਗਿੱਲ ਬਹੁਤ ਆ।
ਭਿਉਣੇ।
ਹਾਂ, ਗਿੱਲ ਬਹੁਤ ਆ ਖੇਤ ਮਾ। ਇਹ ਵੀ ਇੱਥੇ।
ਜਾਮਣ ਤੇ ਕੋਇਲ ਬੋਲ ਰਹੀ ਹੈ, ਦੇਖ ਲਓ। ਜਾਮਣਾਂ ਨੂੰ ਬੂਰ ਆ ਰਿਹਾ।
ਟੁਕੜੇ ਮਾ।
ਤੇ ਇੱਧਰ ਖੇਤ ਵਾਹਿਆ ਹੋਇਆ ਆਪਣਾ, ਇੱਥੇ ਬੀਜਣੀ ਆ ਹੁਣ ਚਰੀ। ਹੋਰ ਅੱਜ ਸਵੇਰੇ ਦੇਖੀ ਮੈਂ ਸੁੱਕੀ ਵੀ, ਫਿਰ ਮੈਂ ਪਿੱਛੇ ਗੇਰੀ ਤੋੜ ਕੇ। ਕੁੱਕੜੀਆਂ ਲੱਗਣ ਲੱਗ ਗਈਆਂ ਆਪਣੀ ਚਰੀ ਨੂੰ। ਹੂੰ।
ਚਰੀ ਨੂੰ ਕੋਕਾ ਤਾਂ ਕੁੱਕੜੀ ਨਾ ਕੋਸੇ ਨੂੰ।
ਉਸ ਨੂੰ, ਮੱਕੀ ਨੂੰ,
ਅੱਛਾ, ਹਾਂ, ਲੱਗੇ ਲਗਾ।
ਜਿਹੜੀ ਬੀਜੀ ਦੀ ਉਸ ਨੂੰ।
ਹੂੰ ਹੂੰ ਤਾਂ ਲੱਗੇ ਲਗਾ।
ਕਿੱਡੀ ਕਿੱਡੀ ਹੋ ਗਈਆਂ।
ਆ ਤਾਂ ਸ਼ੁਰੂਆਤ ਸ਼ੁਰੂਆਤ ਹੈ।
ਹੈ, ਸ਼ੁਰੂਆਤ ਹੈ ਹਜੇ।
ਹੂੰ।
ਮੈਂ ਕਿਹਾ ਬੜੀ ਘੱਟ ਹੈ ਤੇਰੇ ਆ, ਉਹੀ ਕੁੱਕੜੀਆਂ ਵਾਲੀ ਉਹ ਹੈ।
ਹੂੰ।
ਫਿਰ ਇੰਨੀ ਛੇਤੀ ਕਿਉਂ ਵੱਢਣ ਲੱਗੇ ਇਹਨੂੰ ਹਜੇ?
ਮੈਂ ਸੁ ਭੁੱਖੇ ਮਾਰਨਾ ਡੰਗਰ।
ਆਹ ਔਰ ਤੇ ਬਰਸੀਨ ਵੱਢ ਹੋ ਜੂਗੀ। ਉਹਦੇ ਕਿੰਨੀ ਖੜੀ ਆ।
ਵੱਢ ਕੇ ਦੇ ਦੋਸਤ ਨੂੰ।
ਲੈ ਜਾ, ਵੱਢੀ ਜਾ। ਮੈਂ ਤਾਂ ਕਹਿ ਰਹੀ ਹਾਂ ਵਢਾ ਲਵੇ ਇੱਥੇ ਕੱਖ, ਵੱਢੀ ਚੱਲ ਕੱਖ। ਪੀ ਕੇ ਫਿਰਦਾ ਹੀ ਅੱਜ ਜੱਟ ਮੇਲਦਾ ਫਿਰ ਰਿਹਾ ਹੈ।
ਹੂੰ।
ਹਾਂ, ਮੈਂ ਕਿਹਾ ਤਾਂ ਉਧਰ ਮੈਨੂੰ ਪਿਲਾ ਦੇ। ਆਹ ਬੜੀ ਉਸਕੇ ਵਿੱਚ ਵੀ ਹੈ।
ਹੂੰ।
ਆ ਤਾਂ ਲਾਈ ਨਹੀਂ ਮੈਂ ਤੋੜੀ
ਨਾ ਲਾਣੀ ਲਾਣੀ।
ਹੈ।
ਪਾਣੀ ਵੀ ਪੀਉਂਗੇ ਮੈਂ ਇੱਥਾਂ ਜਾਂ ਗੋਹਾ ਗੇਰ ਦੇ, ਟੋਕਰੀ ਭਰ ਕੇ ਗੇਰ ਦੇ ਬਸ।
ਲਿਆ ਖੋਲ ਕੇ ਇੰਨੇ ਪਾਣੀ ਪਿਲਾ ਦੇ।
ਕੋਈ ਨਹੀਂ ਗਿਆ।
ਇੱਕ ਨਾ ਲੜ ਕੇ ਉੱਥੇ ਤੇ ਪਾਣੀ ਗੇਰ ਦੇ ਉਹਦੇ ਚ ਫੁੱਲ ਜਿਹਾ ਤੇ ਉਹ ਹੁਣ ਨਿਕਲਦਾ ਨਹੀਂ ਹੈ, ਬਹੁਤ ਚੰਗੀ ਤਰ੍ਹਾਂ ਠੋਕ ਦਿਆ ਮੈਂ। ਨੌਕਰੀ ਗੱਲ ਬਹੁਤ ਠੋਕਿਆ।
ਬਰੀਕ ਬਰੀਕ ਹੈ ਹਜੇ ਆ ਕੁੱਕੜੀਆਂ ਦੇ ਵਿੱਚ।
ਕੁੱਕੜੀਆਂ ਵੀ ਹੁਣ ਬਥੇਰੀਆਂ ਵਿਕੂਗੀਆਂ ਲਾਲੂ।
ਓਹੋ, ਆ ਤਾਂ ਕੱਚੀਆਂ ਖਾ ਖਾਏ ਲੋਕ ਬੀਕਾਂ ਇੰਨੀਆਂ।
ਪਹਿਲਾਂ ਹੁਣ ਤੇਰੀਆਂ ਬਹੁਤ ਵਿਕਣਗੀਆਂ ਕੁੱਕੜੀਆਂ। ਕੁੱਕੜੀਆਂ ਦੀ ਲਾ ਲੈ ਰੇਹੜੀ ਜਾਣਾ ਜਾ ਕੇ ਰੇਹੜੀ ਆਪਾਂ ਨੂੰ ਕੁੱਕੜੀਆਂ ਦਾ ਹੀ ਕਰ ਲੈ।
ਤੋੜ ਕੇ ਬਾਲ ਲੈ ਕਰ ਇਹਨਾਂ ਨੂੰ।
ਇਹਦਾ ਹਜ਼ਾਰ ਰੁਪਏ ਕੀ ਕੁੱਕੜੀ ਤੇ ਕੁੱਕੜੀ ਬਣਾ ਦੇ ਕੱਟ ਦੇ ਉਹਨਾਂ ਦੇ। ਠੀਕ ਨਹੀਂ
ਆਪਾਂ ਕੁੱਕੜੀਆਂ ਨੇ ਵੇਚਣ ਲੱਗ ਜੀਏ
ਹੈ ਨਾ? ਕੁੱਕੜੀਆਂ ਦੀ ਕਰ ਲਾ ਲਾਲੀ ਬੰਨ ਨੂੰ ਸ਼ੁਰੂ।
ਹੈ। ਮੈਂ ਕੀ ਕਹਿ ਰਹੀ ਮੈਂ ਆਪਾਂ ਕੁੱਕੜੀਆਂ ਨੇ ਲੱਗ ਜੀ ਵੇਚਣ
ਲੱਗ ਜਾ
ਹੈ।
ਲੱਗ ਜਾ।
ਹੁਣ ਭੁੰਨ ਕੇ ਵੇਚੋ।
ਨਾ ਨਾ, ਆ ਜਿਹੜੀਆਂ ਹੋਏ ਨਾ, ਦੇਖ ਮੈਂ ਦੇਖੀ ਹੈ, ਆ ਦੇਖੀ ਇੱਥੇ ਆ ਬੀਕਾ ਆ।
क्या?
ਮੈਂ ਦਿਖਾਵਾਂ ਆ ਚੀਜ਼ ਆ ਮੈਂ ਕੁੱਕੜੀ ਦੇਖੀ ਸੀ ਆ ਤਾਂ ਬਹੁਤ ਬੀਕਾ ਹੈ, ਪਤਾ ਨਹੀਂ ਮੈਂ ਕਿੱਥੇ ਦੇਖੀ ਹੈ, ਮੈਨੂੰ ਇਹ ਵੀ ਯਾਦ ਨਹੀਂ। ਆ ਦੇਖ ਆ ਚੀਜ਼,
कितना?
ਆ ਦੇਖ, ਇਹ ਚੀਜ਼ ਨੂੰ ਬਾਲ ਕੇ ਖਾਣਾ ਹੈ।
अच्छा, मिठा होगा उस पर गया।
ਹਾਂ, ਬਾਲ ਕੇ ਖਾਣਾ ਹੈ।
उस पर ना गुड़ गिर दी जहर का।
ਇੰਨੀ ਜ਼ਿਆਦਾ ਨਹੀਂ ਹੈਗੀ।
बस परली टट्टी पा भी गिर दी थोड़ी ज्यादा।
ਫਿਰ ਕਿੱਥੇ ਲੱਗੇ ਨਾ ਹੁਣ
सारे पे
ਥੋੜੀ ਜਿਹੀ ਕੰਮੜੇ ਜਿਹੇ ਕਹਿੰਦੇ ਤੇ ਰਹਿ ਗਏ।
ਜੇ ਤੱਕ
ਮੈਂ ਤਾਂ ਅੱਗੇ ਨਹੀਂ ਕਰ
ਲਿਆ ਖੋਲ ਕੇ ਲਿਆ ਮੈਂ ਇਸ ਨੂੰ ਫਟਾਫਟ।
ਜਿਹੜੇ ਉਹ ਰਹਿ ਗਏ ਉਹ ਕੱਚੀਆਂ ਪਾ ਦੇ, ਠੀਕ ਹੈ? ਲਾ ਕੇ ਰੱਖ ਰੱਖ ਟੋਕਰੇ ਨੂੰ।
ਆ ਤਾਂ ਜਮਾ ਮਾੜੇ ਜਿਹੇ ਆ, ਸਾਰੇ ਨਾਲ ਲਾਇਆ ਉੱਥੇ।
ਮੈਂ ਚੱਲ ਕੇ ਬਣਾਉਣਾ ਕਰ ਇਸ ਵਾਰ ਵਾਪਸ ਕੱਚੀ ਵਾਰ ਲਾ ਦੇ ਕੁਲਚੇ ਉਗਾਂ ਤੇ ਗੇਰ ਦੇਣਾ ਕੱਚੀ। ਠੀਕ ਹੈ। ਹਜ਼ਾਰ ਰੁਪਏ ਰੋਜ਼ ਵੱਟ ਕੁੱਕੜੀਆਂ ਵੇਚ।
ਛੱਲੀਆਂ ਜੀਆਂ ਵੇਚੀ ਜਾ ਇੰਨੀ ਕੁ।
ਕਿਆ ਸੋਹਣੀ ਢੇਰੀਆਂ ਵੀ ਬਣ ਗਈਆਂ ਫਿਰ ਤਾਂ। ਐ ਲਾਣੇ ਆ ਕਿ ਐਂ ਰੱਖਣੇ ਆ? ਇਹ ਕਿਆ ਸੋਹਣੀ ਢੇਰੀਆਂ ਬਣ ਗਈਆਂ। ਥੋੜਾ ਥੋੜਾ ਬਸ ਖਤਮ, ਟਾਟਾ ਗੁੱਡ ਬਾਏ, ਖਤਮ।
ਹੋਰ ਰਹਿ ਗਏ।
ਤੂੰ ਵੀ ਉਹ ਬਹੁਤ ਪਹਿਲਾਂ ਹੀ।
ਬਾਲਟੀ
ਹੂੰ।
ਪੈਸੇ ਆ ਤੇ ਜਿਹੜੇ ਪੈਸੇ ਬਣਾ ਲੈ ਕੇ ਮੈਂ ਮੈਂ ਖਰਾਬ ਲਿਆ। ਥੋੜਾ ਜਿਹਾ ਪਾਣੀ ਦੀ ਬਾਲਟੀ ਉਹ ਨਹੀਂ, ਉਹ ਮੈਂ ਬਾਲਟੀ, ਉਹ ਬਾਲਟੀ ਪਈ ਪਾਣੀ,
ਹਾਂ ਲਿਆ।
ਉਹ ਪਈ ਚੱਕ ਲਈ।
ਉਹ ਗਲੇ ਜਾ ਕੇ ਚੱਕ ਲਿਆ।
ਕਿੱਥੇ ਵੀ
ਇਹ ਉਹ ਬਾਲਟੀ ਪਹਿਲਾਂ ਫੇਰ ਪਲਾ, ਪਹਿਲਾਂ ਜੱਗ ਲੱਗਿਆ ਨੇ ਉਹ ਲਿਆ ਉਰੇ ਦਾਣਾ ਲਾ ਥੋੜਾ ਜਿਹਾ, ਕਿਹੜਾ ਮੈਂ ਸਾਨੂੰ ਖਾਣੇ ਨੇ
ਆ ਪਈ ਮੰਜੇ ਪਰ।
ਇਹ ਉੱਪਰ ਥੋੜੀ ਜਿਹੀ ਪਾਣੀ
ਉਹ ਥੋੜਾ ਪਾਣੀ ਛਿੜਕ ਦੇ। ਹਾਂ, ਤਾਂ ਹੀ ਮੈਂ ਸੋਚਦੀ
ਹੁਣ ਪਾਣੀ ਛਿੜਕ ਕੇ ਰਲਾਣਾ ਪੈਣਾ ਆਹ ਵਿੱਚ, ਤਾਂ ਹੀ ਚੱਲ ਜੂਗਾ ਕੰਮ।
ਲਾਣੇ ਪੈਣੇ ਆ।
ਅੱਧੇ ਲੋਕ ਪਤਾ ਕਿਆ ਕਰੇ, ਦਾਣੇ ਨੂੰ ਬਾਲਟੀਆਂ ਮੈਂ ਭਿਉਂਦਾ ਹਾਂ, ਭਿਉਂ ਕੇ ਬਾਲਟੀਆਂ ਪਾਣੀ ਦੀਆਂ ਇਹੀ ਰੜਾਉਂਦਾ ਹਾਂ ਫਿਰ ਉੱਪਰ ਨੂੰ।
ਮੰਮੀ, ਇਸ ਨੂੰ ਵੀ ਦਾਣਾ ਪਾ ਦੇ ਪਾ ਦਾ।
ਕੱਚੀ ਵਾਰ ਦਾਣਾ ਪਾਣਾ ਬਸ ਕੱਚੀ ਹੈ।
ਇੱਕੇ ਜਗ੍ਹਾ ਤਾਂ ਵਿਚਾਰੇ ਨਲਾਤੇ ਉਹ ਸਾਰੇ।
ਦੁੱਧ ਮਹਿੰਗਾ ਪਵਾ।
ਮੈਂ ਕਿ ਉਹਨਾਂ ਦੇ ਪਤਾ ਨਹੀਂ ਕਿੰਨਾ ਕੁ ਦੁੱਧ ਪਾ ਰਹੇ ਟਰਾਲੇ ਭਰ ਭਰ ਕੇ।
ਪਾਣੀ ਪਿਲਾਇਓ ਕਿਤੇ ਮੈਂ ਉਰੇ ਨਾ ਭੱਜਿਆ ਦਾਣੇ ਦੇਖ ਕੇ।
ਪਹਿਲਾਂ ਕੱਚੀ ਲਿਆ।
ਕਿਤਰਾ ਖੜ ਗਿਆ
ਕਿੱਥਾ?
ਉਹ ਦੇ ਕੰਧ ਪਰ ਸੈਰ ਸਪਾਟੇ ਕਰ ਰਿਹਾ। ਉਦੋਂ ਪਤਾ ਕਿਆ ਕਹਿ ਰਿਹਾ? ਮੈਂ ਕਿਹਾ ਟੋਮੀ ਰਾਤ ਆਇਆ ਨਹੀਂ ਹੈਗਾ। ਮੈਂ ਕਿਹਾ ਕੱਲ ਕੋਠੇ ਪਰ ਤਨਵੀਰ ਤੋਂ ਨਾਲੇ ਪਤਾ ਕਿਆ ਕਹਿ ਰਿਹਾ? ਥਾ ਮੈਂ ਕੁੰਡੀ ਲਾਤੀ ਹੋਣੀ ਗੇਟ ਗੂਟ ਕਹਿ ਰਿਹਾ ਕਿਸੇ ਨੇ, ਵਿਚਾਰਾ ਕਹਿ ਰਿਹਾ ਕਿੱਥੇ ਨੂੰ ਆਂਦਾ। ਮੈਂ ਕਿਹਾ ਕਿਉਂ ਏਡੇ ਏਡੇ ਛਾਲਾਂ ਮਾਰੇ? ਪਤਾ ਕਿਆ ਕਹਿ ਰਿਹਾ ਅੱਗੇ ਦੇ? ਕਹਿ ਰਿਹਾ ਸੱਟ ਵੱਜ ਗਈ ਦੀ ਵਿਚਾਰੇ ਕੇ, ਹੁਣ ਨੀ ਛਾਲਾਂ ਮਾਰਦਾ।
ਆ ਜਾ ਓਏ।
ਇਹ ਤਾਂ ਉਦਮ ਹੈ। ਕਹਿ ਰਹੀ ਆਉਂ ਪੀਲੇ ਪੀਲੇ ਪਾਣੀ ਪੀ ਲਈ ਛੇਤੀ।
ਚੂ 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 ਚੂ।
ਦੂਸਰੇ ਨੂੰ ਬੇਚੈਨੀ ਲੱਗ ਗਈ। ਉਹ ਨਾਨੇ ਕੀ ਦੇਈ ਵੀ ਝਾਂਜਰਾਂ ਛਣਕਾ ਰਹੀ ਹੈ, ਇੱਕ ਛਣ ਛਣ ਕਰ ਰਹੀ ਹੈ। ਹੈਂ, ਕਿਸ ਵਾਸਤੇ?
ਚੰਗਾ। ਇਸ ਵਕਤ
ਅੱਛਾ ਜੀ, ਉਹ ਤਾਂ ਫਿਰ ਨਾਨੇ ਕੀ ਨਿਸ਼ਾਨੀ ਹੈ। ਫਿਰ ਇਹਨੇ ਝਾਂਜਰਾਂ ਛਣਕਾਈ ਜਾਣੀ ਤੈਨੂੰ। ਮੈਨੂੰ ਤਾਂ ਝਾਂਜਰਾਂ ਨੀ ਦਵਾਈ ਨਹੀਂ, ਮੈਂ ਸਾਨੂੰ ਝਾਂਜਰਾਂ ਲੈਣ ਨਹੀਂ ਗਿਆ।
ਐ ਮੈਂ ਕੰਮ
ਆ ਤਾਂ ਮੇਰੇ ਪ੍ਰਾਹੁਣੇ ਦੀ ਲਾਡਲੀ ਮੈਂ।
ਇਹ ਰੋਕ ਰੋਕ ਰੋਕ।
ਓ ਹੋ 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 ਹੋ, ਪਾਣੀ ਪੀ ਲੈ ਪਹਿਲਾਂ।
ਛੋਟਾ ਹੋਏਗਾ।
ਲੈ ਉਹ ਮੂੜਿਆ, ਪੀ ਲੈ ਪਾਣੀ, ਜੇ ਪੀਣਾ ਨਹੀਂ ਮੈਂ ਬੰਨ ਦਾਂਗੀ। ਪੀ ਪਾਣੀ, ਲਾਡਲੀ ਮੈਂ ਸਾਡੀ। ਲੈ
ਮੋੜ ਦੇ, ਮੋੜ ਦਾ ਤੇ ਮੋੜ ਦੇ। ਸਾਰਾ ਸਹੀ ਰਹੂਗਾ ਤੈਨੂੰ।
ਹਾਂ ਬਸ ਮੈਂ ਪੀ ਲਿਓ ਲਾਡਲੀ।
ਚੱਲ ਪੀ ਪਾਣੀ ਹੈ।
ਮੇਰੇ ਕੋਲ ਨਹੀਂ ਪਾਣੀ ਪੀਣ ਪੀਣ ਮੇਰੇ ਕੋਲ ਤਾਂ ਪੀਣੀ ਨਹੀਂ ਪਾਣੀ ਵਾਲੇ।
ਪੀ ਲੈ, ਚੱਲ ਪੀ ਪਾਣੀ।
ਚਿਓ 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 ਚਿਓ
ਟਾਈਮ ਹੋ ਗਿਆ। ਰੋਜ਼ ਦੇਰ ਤੋਂ ਆਏ ਹੁਣ ਇਹਨੂੰ ਦਾਣੇ ਕੇ ਮੁਸ਼ਕ ਹੈ।
ਲਿਆਵਾਂ ਖੁੱਲੀ ਖੋਲ ਕੇ।
ਲੈ।
ਰੋਕ ਤਾਂ ਵਿਚਾਰੀ ਨੂੰ ਪਹਿਲਾਂ ਐ ਗਾਹਾਂ ਉਧਰ ਨੂੰ।
ਚਿਓ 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 ਚਿਓ।
ਪੂਰੀ ਥੋੜੀ ਹੈ ਨਾਨੀ ਕੇ ਨਾ ਅੰਦਰ ਪਈ ਵੀ ਹੈ।
ਪਸੰਦ ਤਾਂ ਆ ਗਈ ਉਹਨਾਂ ਦੀ।
ਹਾਂ।
ਦੇਖੀ ਮੈਂ ਇਸ ਪਤਾ ਕਿਸ ਤਰ੍ਹਾਂ ਮਾਸ ਉਤਰ ਰਿਹਾ।
ਪਸੰਦ ਇਹ ਤਾਂ ਖਰਾ ਖਰਕਤ ਹੈ।
ਹੈ।
ਰੱਜੀ ਬੁੱਝੀ ਵੀ ਤਾਂ।
ਹਮ ਉੱਥੇ ਆ ਕੇ ਮੈਂ ਬੰਨਿਆ ਲੇਟ।
ਲੋ ਜੀ, ਹੁਣ ਸੁਪਰ ਨੂੰ ਕਿਆ ਮੈਂ ਤਾਂ ਭੁੱਲ ਜਾਂਦੀ ਹਾਂ, ਰੀਪਰ ਨੂੰ ਕੱਢ ਕੇ ਹੁਣ ਰੂਟਾਵੀਟਰ ਪਾਉਣਾ ਹੈ। ਅੱਜ ਨਾ ਮੈਂ ਇਸ ਵਿਹੜੇ 'ਚ ਨਾ ਕਾਫੀ ਹੱਦ ਤੱਕ ਨਾ ਪਾਣੀ ਮਾਰਤੇ ਆ, ਪਾਣੀ ਮਾਰ ਕੇ ਨਾ ਸਾਫ਼ ਕਰਾਂ ਸ਼ਾਇਦ। ਆ ਬੜਾ ਮੈਨੂੰ ਉਹ ਲੱਗਦਾ ਏ ਜਦੋਂ ਪੈਪ ਚੱਕਦੇ ਨਾ ਐ ਸਿੱਟ ਦਿੰਦੇ ਇੱਧਰ, ਆਹ ਅੰਬ ਦੇ ਉੱਪਰ ਹੀ ਸਿੱਟਦੇ ਆ। ਇਹ ਅੰਬ ਦੀ ਟਾਹਣੀ ਤੋੜ ਦਿੰਦੇ ਵਿਚਾਰੇ, ਡਿੰਗੀ ਕਰ ਐ ਨੀ ਵੀ ਇਹਨੂੰ ਬਾਹਰ ਹੀ ਰੱਖ ਦਈਏ, ਪਤਾ ਨੀ ਕੌਣ ਕਰਦਾ ਹੈ। ਵੈਸੇ ਮੈਨੂੰ ਐਂ ਲੱਗਦਾ ਪਾਪਾ ਜੀ ਦੇ ਕੰਮ ਨਹੀਂ, ਹੋਰ ਕਿਸੇ ਦੇ ਕੰਮ ਨਹੀਂ ਹੈ। ਵਿਹੜੇ ਦੀ ਸਫਾਈ ਕਰਨ ਵਾਲੀ ਹੋਈ ਪਈ ਹੈ। ਆ ਪਿੰਦੇ ਸੇਠ ਕਿਤੇ ਬਣਾਣੀ ਹੈ? ਹਾਂ ਵੀ ਪਿੰਦੇ ਸੇਠ, ਕਿਆ ਹਾਲ ਹੈ? ਵਧੀਆ। ਪਿੰਦੇ ਰੂਟਾਵੀਟਰ ਥਾਰੇ ਕਰਾਏ, ਰੂਟਾਵੀਟਰ ਮਾਰੇ ਵਾਲਾ। ਹਾਏ ਮੈਂ ਕਾਦ ਕੀ ਲੱਭ ਰਹੀ, ਮੈਨੂੰ ਲੱਭਿਆ ਹੀ ਨਹੀਂ। ਮੈਂ ਕਾਦ ਕੀ ਦੇਖ ਰਹੀ ਆਲੇ ਦੁਆਲੇ ਨੂੰ। ਚੱਲ ਹੁਣ ਤਾਂ ਪਿੰਦੇ ਨੇ ਪਵਾ ਦੇਣਾ।
ਖੇਤ ਬਹਾ ਦੇ।
ਪਹਿਲਾਂ ਪਿੱਛੇ ਨੂੰ ਕਰੀ। ਠੀਕ ਹੈ, ਤੇ ਆ।